ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਸਵਾਗਤ ਹੈ ਆਪਣੀ ਇੱਕ ਸੋਹਣੀ ਜਿਹੀ ਰੀਲ ਦੇ ਵਿੱਚ। ਵੇਖੋ ਆਪਣੀ ਵੀਡੀਓ ਤੇ ਸ਼ੇਅਰ ਕਰਨਾ ਨਾ ਭੁੱਲਣਾ। ਦੋਸਤੋ, ਆਪਾਂ ਆਪਣੇ ਪਿੰਡ ਦੇ ਲਾਗੇ ਹੀ ਚੱਲੇ ਸੀਗੇ ਘੁੰਮਣ ਤੇ ਬਹੁਤ ਵਧੀਆ ਕੁਦਰਤੀ ਨਜ਼ਾਰੇ ਦੇਖਣ ਗਏ ਸੀ। ਦੋਸਤੋ, ਜਦੋਂ ਤੁਸੀਂ ਵੀ ਫ੍ਰੀ ਹੁੰਦੇ ਆ ਨਾ, ਤੁਸੀਂ ਵੀ ਐਂ ਘੁੰਮਣ ਜਾਇਆ ਕਰੋ। ਬਹੁਤ ਵਧੀਆ ਚੀਜ਼ਾਂ ਹੁੰਦੀਆਂ, ਆਪਾਂ ਨੂੰ ਪਤਾ ਨਹੀਂ ਹੁੰਦਾ ਕੁਦਰਤ ਦੀਆਂ, ਆਪਣੇ ਨੇੜਲੇ ਚੀਜ਼ਾਂ ਇਲਾਕੇ ਵਿੱਚ ਹੀ ਹੁੰਦੀਆਂ ਤੇ ਦੇਖਣ ਜਾਇਆ ਕਰੋ ਤੁਸੀਂ ਵੀ। ਹਾਂਜੀ, ਕੀ ਹਾਲ ਚਾਲ ਆ? ਆਪਣਾ ਨਵਾਂ ਚੈਨਲ ਹੈ ਜੀ ਇਹ, ਤੇ ਸਪੋਰਟ ਕਰਿਓ। ਤੇ ਆ ਵੇਖੋ ਕਿੰਨੀ ਵਧੀਆ ਲੋਕੇਸ਼ਨ ਆ। ਸਾਈਕਲਿੰਗ ਦੀ ਵੀਡੀਓ ਪਾਇਆ ਕਰਾਂਗੇ ਆਪਾਂ ਹੁਣ। ਹਾਂਜੀ, ਬਹੁਤ ਵਧੀਆ ਲੋਕੇਸ਼ਨ ਆ ਇੱਥੇ ਤੇ ਹੁਣ ਆਪਾਂ ਸਾਈਕਲਿੰਗ ਦੀ ਵੀਡੀਓ ਪਾਇਆ ਕਰਾਂਗੇ। ਤੇ ਵੇਖ ਸਕਦੇ ਹੋ ਤੁਸੀਂ ਆਸੇ ਪਾਸੇ ਨਹਿਰ ਆ, ਇੱਧਰ ਇੱਧਰ ਦਰਖਤ ਆ, ਬਹੁਤ ਵਧੀਆ ਲੋਕੇਸ਼ਨ ਆ ਜੀ ਇੱਥੇ। ਤੇ ਆਪਾਂ ਨੂੰ ਤਾਂ ਪਤਾ ਹੀ ਨਹੀਂ ਸੀ ਇੱਥੇ ਬਹੁਤ ਘੈਂਟ ਆ ਲੋਕੇਸ਼ਨ। ਠੰਡੀ ਠੰਡੀ ਹਵਾ ਆਉਂਦੀ ਆ ਨਹਿਰ ਦੇ ਕਿਨਾਰੇ ਤੇ, ਆਸੇ ਪਾਸੇ ਦਰਖਤ ਆ, ਪੂਰੀ ਵਧੀਆ। ਲਓ ਆਨੰਦ ਦੋਸਤੋ, ਕੁਦਰਤ ਦੇ ਨਜ਼ਾਰੇ, ਹਰੇ ਭਰੇ ਦਰਖਤ ਤੇ ਨਾਲ ਵਗਦੀ ਹੋਈ ਨਹਿਰ ਦੇਖ ਸਕਦੇ ਹੋ ਤੁਸੀਂ ਤੇ ਨਜ਼ਾਰੇ। ਸਾਈਕਲਿੰਗ ਕਰਿਆ ਕਰੋ ਦੋਸਤੋ ਸੁਬਾਹ ਸ਼ਾਮ ਦੋਸਤੋ, ਬਹੁਤ ਆਨੰਦ ਆ। ਫੇਰ ਅਸੀਂ ਮੈਂ ਪੀਤਾ ਪਾਣੀ, ਪਿਆਸ ਲੱਗ ਗਈ ਸੀ ਕਿਉਂਕਿ ਗਰਮੀ ਦੇ ਦਿਨ ਆ ਦੋਸਤੋ। ਫਿਰ ਦੋਸਤੋ ਉੱਥੋਂ ਪੀਤਾ ਜੂਸ ਦਾ ਗਲਾਸ ਤੇ ਫਿਰ ਆਨੰਦ। ਫਿਰ ਚੱਲਿਆ ਮੈਂ ਘਰ ਨੂੰ ਤੇ ਵੇਖ ਸਕਦੇ ਹੋ ਤੁਸੀਂ ਮੇਰੀ ਮੁਸਕਰਾਉਂਦੇ ਦੀ ਵੀਡੀਓ।